ਇਹਦਾ ਕਾਰਨ ਬਾਈ ਜੀ ਸੁੰਡੀ ਹੈ। ਇਹ ਚੋਂ ਗੱਠਾਂ ਬਣਾਈਆਂ ਸੀ, ਗੱਠਾਂ ਬਣਾਉਣ ਦੇ ਬਾਵਜੂਦ ਵੀ ਦਿਹਾੜਗੇ ਲਾ ਕੇ ਜਿਹੜਾ ਰਹਿ ਗਿਆ ਰਹਿੰਦ ਖੂੰਹਦ ਉਹ ਵੀ ਚੱਕਿਆ ਸੀ, ਸੁਪਰ ਸੀਡਰ ਨਾਲ ਬਿਜਾਈ ਸੀ। ਦੁਬਾਰੇ ਜਦੋਂ ਪਾਣੀ ਸਪਰੇਅ ਵੀ ਪਾਤੀ ਇਹਦੇ ਵਿੱਚ ਵੀ ਸੁੰਡੀ ਪੈ ਗਈ, ਸਪਰੇਅ ਨਾਲ ਵੀ ਨਹੀਂ ਮਰੀ। ਤੇ ਹੁਣ ਆ ਕਣਕ ਵਾਹੁਣੀ ਪੈ ਗਈ ਆ, ਵੇਖ ਲਓ ਐਡੀ ਐਡੀ ਕਣਕ ਸੀ, 10 ਏਕੜ ਕਣਕ ਵਾਹੀ ਆ ਮੈਂ।
ਤੁਹਾਡਾ ਜਿਹੜਾ ਕਿੰਨਾ ਨੁਕਸਾਨ ਹੋਇਆ, ਆਰਥਿਕ ਨੁਕਸਾਨ?
ਆਰਥਿਕ ਨੁਕਸਾਨ ਜੀ 50,000 ਰੁਪਏ ਦਾ ਤਾਂ ਪਹਿਲਾਂ ਮੰਨ ਕੇ ਚੱਲੋ 10 ਏਕੜ ਤੇ ਖਰਚਾ ਆ ਗਿਆ, 50 ਹੁਣ ਆਊਗਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਜੀ। ਜਿਹੜੀ ਫਸਲ 'ਚ ਸੁੰਡੀ ਪਈ ਹੈ, ਤੁਸੀਂ ਇਹਦਾ ਕੀ ਕਾਰਨ ਮੰਨਦੇ ਹੋ?
ਇਹਦਾ ਕਾਰਨ ਅੱਗ ਨਾ ਲਾਉਣ ਤੋਂ ਬਿਨਾਂ ਜੀ, ਇਹਦਾ ਇੱਕੋ ਹੀ ਹੱਲ ਹੈ ਅੱਗ, ਹੋਰ ਕੋਈ ਹੱਲ ਨਹੀਂ ਇਹਦਾ।
ਤੇ ਸਰਕਾਰ ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ?
ਸਰਕਾਰ ਤੇ ਪ੍ਰਸ਼ਾਸਨ ਤੋਂ ਮੈਂ ਤਾਂ ਇਹੀ ਮੰਗ ਕਰਦਾ ਜੀ ਵੀ ਮੇਰਾ ਜਿਹੜਾ ਨੁਕਸਾਨ ਹੋਇਆ ਇਹਦੀ ਭਰਪਾਈ ਕਰੀ ਜਾਵੇ, ਮੇਰਾ ਨੁਕਸਾਨ ਦਿੱਤਾ ਜਾਵੇ।
ਤੇ ਜੇ
70,000 ਰੁਪਏ ਨੂੰ ਮੈਂ ਇਹ ਵਾਹਣ ਠੇਕੇ ਤੇ ਲਿਆ ਹੋਇਆ ਜੀ, ਤੇ ਹੁਣ ਤੁਸੀਂ ਵੇਖ ਲਓ ਵੀ 70,000 ਰੁਪਇਆ ਠੇਕੇ ਤੇ ਲਿਆ, ਲੱਖ ਰੁਪਇਆ ਖਰਚਾ ਹੋ ਗਿਆ, ਇਹੀ ਲੱਖ ਮੈਨੂੰ ਬਚਣਾ ਸੀ। ਫਿਰ ਇਹ ਕਹਿੰਦੇ ਆ ਕਿਸਾਨ ਆਤਮ ਹੱਤਿਆ ਕਰਦਾ, ਆਤਮ ਹੱਤਿਆ ਨਾ ਕਰੂ ਤਾਂ ਹੋਰ ਕੀ ਕਰੂ? ਤੇ ਫਿਰ ਇਹ ਵੀ ਵੇਖੋ, ਜਿਹੜੀ ਹੁਣ ਕਣਕ ਇਹ ਡੂਢ ਮਹੀਨੇ ਦੀ ਕਣਕ ਸੀ, ਜਿਹੜੀ ਹੁਣ ਬੀਜਾਂਗੇ ਉਹ ਕਣਕ ਕੋਈ ਹੋ ਜੂ? ਟਰਾਲੀਆਂ ਭਰੂਗੀ ਉਹ? ਇਹ ਤਾਂ ਇੱਕ ਮਨ ਸਮਝਾਉਣਾ।
ਕਾਰਨ ਤਾਂ ਇਹ ਕੋਈ ਅੱਜ ਤੋਂ ਨਹੀਂ, ਪਹਿਲਾਂ ਤੋਂ ਬਹੁਤ ਪੁਰਾਣਾ। ਜਿਹੜਾ ਇਹਨਾਂ ਨੇ ਕੀੜਾ ਪੈਦਾ ਕਰਨਾ ਹੁੰਦਾ, ਉਹ ਇੱਕ ਜੀਨ ਲਾਉਂਦੇ ਆ ਇਹ ਬੀਜ ਦੇ ਨਾਲ। ਕਿ ਉਹ ਪਿੱਛੇ ਸਾਡਾ ਤਜਰਬਾ ਹੈ ਕਿ ਇੱਕ ਉਹ ਕੀ ਕਹਿੰਦੇ ਸੀ, ਚਿੱਟੀ ਮੱਖੀ ਨਰਮੇ ਨੂੰ ਪਈ ਸੀਗੀ, ਉਹ ਹੁਣ ਕਿੱਧਰ ਗਈ? ਅਮਰੀਕਨ ਸੁੰਡੀ ਹੁੰਦੀ ਸੀ, ਉਹ ਹੁਣ ਕਿੱਧਰ ਗਈ? ਇਹਨਾਂ ਨੇ ਜਿਹੜਾ ਕੀੜਾ ਪੈਦਾ ਕਰਨਾ ਹੁੰਦਾ ਉਹ ਜੀਨ ਇਹ ਬੀਜ ਦੇ ਨਾਲ ਲਾ ਕੇ ਭੇਜਦੇ ਆ। ਇਹਨਾਂ ਤੋਂ ਅਸੀਂ ਬੀਜ ਲੈਂਦੇ ਆ, ਉਹਨਾਂ ਡੀਲਰਾਂ ਤੋਂ ਅਸੀਂ ਸਪਰੇਅ ਲੈਂਦੇ ਆ। ਜਿਹੜੀ ਇਹਨਾਂ ਦੀ ਸਪਰੇਅ ਹੁੰਦੀ ਹੈ ਨਾ ਉਸ ਕੀੜੇ ਨੂੰ ਮਾਰੇ। ਪ੍ਰਸ਼ਾਸਨ ਤੋਂ ਸਾਡੀ ਮੰਗ ਇਹ ਹੈ ਕਿ ਜਿਹੜੀ ਅੱਜ ਵੱਡਾ ਨੁਕਸਾਨ ਹੋਇਆ ਕਿਸਾਨ ਦਾ, ਇਹ ਵੀਰ ਦਾ 10 ਕਿੱਲੇ ਕਣਕ ਵਾਹੀ ਹੈ, 10 ਕਿੱਲਿਆਂ ਦੇ ਵਿੱਚ ਅੱਜ ਤੁਸੀਂ ਜੋੜੋ ਕਿੰਨਾ ਵੀ ਪਊਗਾ, ਕਿੰਨਾ ਪੈ ਗਿਆ, ਕਿੰਨੀ ਰੇਹ ਸਪਰੇਅ ਹੋ ਗਈ, ਕਿੰਨਾ ਤੇਲ ਮੱਚ ਗਿਆ, ਤੇ ਜਿਹੜੀ ਆ ਪਛੇਤ ਹੋ ਗਈ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੇ ਸਾਇੰਸਦਾਨ ਦੱਸਦੇ ਆ ਕਿ 15 15 ਨਵੰਬਰ ਤੋਂ ਬਾਅਦ ਜਿਹੜੀ ਕਣਕ ਬੀਜਦੀ ਹੈ, ਉਹ 22 ਕਿਲੋ ਘਟਦੀ ਹੈ ਇੱਕ ਇੱਕ ਏਕੜ ਦੇ ਵਿੱਚੋਂ।